ਹਾਂਜੀ, ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋਮਲ ਜੋਬ ਅਲਰਟ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਪੰਜਾਬ ਆਂਗਣਵਾੜੀ ਦੀ ਜੀ। ਇਹਦੇ ਬਾਰੇ ਮੈਂ ਇੱਕ ਵੀਡੀਓ ਪਹਿਲਾਂ ਵੀ ਆਪਣੇ ਯੂਟਿਊਬ ਚੈਨਲ ਤੇ ਪਾ ਚੁੱਕੀ ਹਾਂ ਜੀ। ਉਸ ਵੀਡੀਓ ਵਿੱਚ ਮੈਂ ਦੱਸਿਆ ਜੀ ਕਿ ਇਹਦੀ ਕੁਆਲੀਫਿਕੇਸ਼ਨ ਹੈ, ਲਾਸਟ ਡੇਟ ਕੀ ਹੈ ਤੇ ਕੌਣ ਕੌਣ ਅਪਲਾਈ ਕਰ ਸਕਦਾ ਹੈ। ਉਸ ਬਾਰੇ ਮੈਂ ਸਾਰੀ ਵੀਡੀਓ ਹੈ ਜੋ ਪਹਿਲਾਂ ਪਾ ਚੁੱਕੀ ਹਾਂ ਜੀ। ਜੇ ਕਿਸੇ ਨੇ ਉਹ ਵੀਡੀਓ ਨਹੀਂ ਦੇਖੀ, ਮੇਰੀ ਡਿਸਕ੍ਰਿਪਸ਼ਨ ਵਿੱਚ ਜਾਇਓ ਜੀ, ਉਹ ਲਿੰਕ ਤੇ ਤੁਸੀਂ ਜਾ ਕੇ ਆਪਣੀ ਵੀਡੀਓ ਜੋ ਹੈ ਚੈੱਕ ਕਰ ਸਕਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਇਸ ਵੀਡੀਓ ਵਿੱਚ ਫਾਰਮ ਕਿਵੇਂ ਭਰਨਾ ਹੈ। ਮੈਨੂੰ ਬਹੁਤ ਸਾਰੇ ਕਾਲ ਮੈਸੇਜ ਆ ਰਹੇ ਸੀ ਤੇ ਵੀਡੀਓ ਤੇ ਵੀ ਕਈਆਂ ਨੇ ਕਮੈਂਟ ਕਰਿਆ ਕਿ ਸਾਨੂੰ ਫਾਰਮ ਦੱਸੋ ਕਿਵੇਂ ਭਰਨਾ, ਸਾਨੂੰ ਫਾਰਮ ਬਾਰੇ ਕੋਈ ਜਾਣਕਾਰੀ ਨਹੀਂ, ਫਾਰਮ ਕਿਵੇਂ ਭਰਨਾ ਤੇ ਫਾਰਮ ਮਿਲੇਗਾ ਕਿੱਥੇ। ਸਭ ਤੋਂ ਪਹਿਲਾਂ ਮੈਂ ਦੱਸਦੀ ਹਾਂ ਜੀ, ਮੇਰਾ ਜਿਹੜਾ ਡਿਸਕ੍ਰਿਪਸ਼ਨ ਹੈ ਤੁਸੀਂ ਉੱਥੇ ਜਾਣਾ, ਟੈਲੀਗ੍ਰਾਮ ਹੈ ਜੋ ਜੁਆਇਨ ਕਰਨਾ। ਉਸ ਟੈਲੀਗ੍ਰਾਮ ਗਰੁੱਪ ਵਿੱਚ ਮੈਂ ਜੋ ਪੀਡੀਐਫ ਹੈ ਜੀ ਉਹ ਪਾਈ ਹੋਈ ਹੈ, ਫਾਰਮ ਪੀਡੀਐਫ। ਉਹ ਤੁਸੀਂ ਕਿਸੇ ਵੀ ਕੈਫੇ ਵਿੱਚ ਜਾ ਕੇ, ਕਿਤੇ ਵੀ ਜਾ ਕੇ ਤੁਸੀਂ ਉਹਦਾ ਪ੍ਰਿੰਟ ਕਢਵਾਉਣਾ ਤੇ ਭਰਨਾ ਕਿਵੇਂ ਹੈ, ਮੈਂ ਉਸ ਦੀ ਜਾਣਕਾਰੀ ਤੁਹਾਡੇ ਨਾਲ ਹੁਣੇ ਸਾਂਝੀ ਕਰਨ ਜਾ ਰਹੀ ਹਾਂ। ਤੁਹਾਨੂੰ ਇੱਕ ਇੱਕ ਸਟੈਪ ਦੱਸਾਂਗੀ ਕਿਵੇਂ ਭਰਨਾ, ਕਿਵੇਂ ਨਹੀਂ ਭਰਨਾ, ਤਾਂ ਕਿ ਤੁਹਾਡਾ ਜੋ ਹੈ ਫਾਰਮ ਰਿਜੈਕਟ ਨਾ ਹੋ ਜਾਵੇ ਜੀ। ਤੁਸੀਂ ਵੀਡੀਓ ਹੈ ਜੋ ਧਿਆਨ ਨਾਲ ਦੇਖਣਾ ਤੇ ਵੀਡੀਓ ਦੇ ਨਾਲ ਜੁੜੇ ਰਹਿਣਾ ਜੀ। ਤਾਂ ਇਹ ਹੈ ਜੀ ਐਪਲੀਕੇਸ਼ਨ ਫਾਰਮ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਜੀ। ਸਭ ਤੋਂ ਪਹਿਲਾਂ ਤਾਂ ਜੀ ਇੱਥੇ ਉਹਨਾਂ ਨੇ ਕਿਹਾ ਹੋਇਆ ਐਪਲੀਕੇਸ਼ਨ ਫੋਰ ਦਾ ਪੋਸਟ। ਇਹਦੇ ਵਿੱਚ ਤੁਸੀਂ ਟਿਕ ਕਰਨਾ ਹੈ ਕਿ ਕਿਹੜੀ ਪੋਸਟ ਲਈ ਤੁਸੀਂ ਅਪਲਾਈ ਕਰ ਰਹੇ ਹੋ, ਟਰਾਂਸਲੇਟਰ, ਇੰਟਰਪ੍ਰੀਟਰਸ ਜਾਂ ਫਿਰ ਤੁਸੀਂ ਸਪੈਸ਼ਲ ਐਜੂਕੇਟਰ ਲਈ ਅਪਲਾਈ ਕਰ ਰਹੇ ਹੋ ਤਾਂ ਤੁਸੀਂ ਇੱਦਾਂ ਟਿਕ ਕਰਨਾ ਹੈ ਜੀ। ਮੰਨ ਲਓ ਮੈਂ ਸਪੈਸ਼ਲ ਐਜੂਕੇਟਰ ਲਈ ਅਪਲਾਈ ਕਰ ਰਹੀ ਹਾਂ ਤਾਂ ਮੈਂ ਇੱਦਾਂ ਟਿਕ ਕਰਤਾ ਜੀ। ਤੁਸੀਂ ਵੀ ਜਿਹੜਾ ਵੀ ਫਾਰਮ ਅਪਲਾਈ ਕਰਨਾ ਹੈ ਹੁਣ ਇਹਨਾਂ ਤਿੰਨਾਂ ਵਿੱਚੋਂ, ਤੁਸੀਂ ਉਸ ਤੇ ਟਿਕ ਕਰ ਦੇਣਾ ਜੀ ਜਿਹਦੇ ਵਿੱਚ ਵੀ ਤੁਹਾਡੀ ਐਲੀਜੀਬਿਲਟੀ ਬਣਦੀ ਹੈ। ਤੁਸੀਂ ਇੱਥੇ ਇੱਦਾਂ ਟਿਕ ਕਰਕੇ ਤੇ ਫਿਰ ਤੁਸੀਂ ਨੈਕਸਟ ਤੇ ਜਾਣਾ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ ਜੀ, ਜਿਹੜਾ ਤੁਸੀਂ ਆਹ ਫਾਰਮ ਭਰਨਾ ਜੀ, ਸਾਰਾ ਫਾਰਮ ਜੋ ਹੈ ਤੁਸੀਂ ਜੇ ਇੰਗਲਿਸ਼ ਵਿੱਚ ਭਰ ਰਹੇ ਹੋ ਤਾਂ ਕੈਪੀਟਲ ਵਿੱਚ ਭਰਨਾ ਜੀ। ਕੋਸ਼ਿਸ਼ ਕਰਿਓ ਤੁਸੀਂ ਇੰਗਲਿਸ਼ ਵਿੱਚ ਹੀ ਭਰੋ ਜੀ, ਪੰਜਾਬੀ ਵਿੱਚ ਕਈ ਵਾਰੀ ਫਾਰਮ ਜੋ ਹੈ ਰਿਜੈਕਟ ਹੋ ਜਾਂਦਾ ਹੈ ਜੀ। ਤੁਸੀਂ ਪੜ੍ਹੇ ਲਿਖੇ ਹੋ, ਇਸ ਕਰਕੇ ਤੁਸੀਂ ਜੋ ਹੈ ਫਾਰਮ ਜਾਂ ਤਾਂ ਤੁਸੀਂ ਜੀ ਇੰਗਲਿਸ਼ 'ਚ ਕੈਪੀਟਲ ਵਿੱਚ ਭਰਨਾ ਤੇ ਪੈਨ ਇੰਨੇ ਧਿਆਨ ਨਾਲ ਚਲਾਉਣਾ ਕਿ ਤੁਹਾਡੇ ਲਿਖੇ ਹੋਏ ਜਿਹੜੇ ਅੱਖਰ ਨੇ ਉਹਨਾਂ ਨੂੰ ਸਮਝ ਆਉਣ ਜੀ। ਤੁਸੀਂ ਕਈ ਵਾਰੀ ਕੀ ਹੁੰਦਾ ਭਰਦੇ ਹੋ ਤੇ ਕਈ ਵਾਰੀ ਇੱਕ ਕਿਤੋਂ ਫਿੱਕਾ ਹੋ ਜਾਂਦਾ, ਆਪਾਂ ਡਬਲ ਉਹਦੇ ਉੱਤੇ ਪੈਨ ਚਲਾ ਦਿੰਦੇ ਹਾਂ ਤੇ ਕਈ ਵਾਰੀ ਡਬਲ ਪੈਨ ਜਿਵੇਂ ਚੱਲ ਜਾਂਦਾ ਤੇ ਕਈ ਵਾਰੀ ਉਹ ਅੱਖਰ ਹੈ ਜੋ ਸਮਝ ਨਹੀਂ ਲੱਗਦੇ ਕਿ ਲਿਖਿਆ ਕੀ ਹੈ। ਇਸ ਕਰਕੇ ਕੋਸ਼ਿਸ਼ ਕਰਨਾ ਕਿ ਤੁਸੀਂ ਧਿਆਨ ਨਾਲ ਫੋਰਮ ਭਰਨਾ, ਹੋ ਸਕੇ ਤਾਂ ਤੁਸੀਂ ਟਾਈਪਿੰਗ ਕਰਾ ਲੈਣਾ ਜੀ। ਜੇ ਤੁਸੀਂ ਟਾਈਪਿੰਗ ਨਹੀਂ ਕਰਾ ਸਕਦੇ ਤਾਂ ਤੁਸੀਂ ਆਪ ਵੀ ਭਰ ਸਕਦੇ ਹੋ ਤੇ ਜੇ ਕਿਸੇ ਨੇ ਮੇਰੇ ਤੋਂ ਟਾਈਪਿੰਗ ਕਰਾਉਣਾ ਹੋਵੇ ਫੋਰਮ ਤਾਂ ਤੁਸੀਂ ਮੇਰੇ ਟੈਲੀਗ੍ਰਾਮ ਤੇ ਜਾਇਓ, ਉੱਥੇ ਤੁਸੀਂ ਮੈਨੂੰ ਪਰਸਨਲੀ ਮੈਸੇਜ ਵੀ ਕਰਕੇ ਦੱਸ ਸਕਦੇ ਹੋ ਕਿ ਅਸੀਂ ਫੋਰਮ ਤੁਹਾਡੇ ਤੋਂ ਫਿਲ ਕਰਵਾਉਣਾ ਹੈ ਜੀ। ਮੈਂ ਤੁਹਾਨੂੰ ਫੋਰਮ ਫਿਲ ਕਰਕੇ ਤੁਹਾਨੂੰ ਪੀਡੀਐਫ ਦੇ ਦਾਂਗੀ, ਤੁਸੀਂ ਕਿਤੋਂ ਵੀ ਪ੍ਰਿੰਟ ਕਰਾ ਕੇ ਪੋਸਟ ਕਰ ਦੇਣਾ ਜੀ।
ਇੰਨੀ ਕੁ ਸਹੂਲਤ ਜੋ ਹੈ ਮੈਂ ਤੁਹਾਡੇ ਲਈ ਪ੍ਰੋਵਾਈਡ ਕਰ ਸਕਦੀ ਹਾਂ ਜੀ, ਕਿਉਂਕਿ ਯੂਟਿਊਬ ਤੇ ਤੁਸੀਂ ਦੇਖਿਆ ਹੋਵੇਗਾ ਮੋਸਟਲੀ ਕਾਫੀ ਜਣੇ ਨੇ ਜੋ ਵੀਡੀਓਜ਼ ਤਾਂ ਪਾਉਂਦੇ ਨੇ, ਪਰ ਪ੍ਰੋਪਰ ਇਹ ਵੀ ਨਹੀਂ ਦੱਸਦੇ ਕਿ ਫੋਰਮ ਭਰਨਾ ਕਿਵੇਂ ਹੈ। ਜੇ ਦੱਸ ਵੀ ਦੇਣ ਤਾਂ ਉਹ ਇਹ ਨਹੀਂ ਦੱਸਦੇ ਕਿ ਸਾਨੂੰ ਫੋਰਮ ਮਿਲੇਗਾ ਕਿੱਥੇ। ਇਸ ਕਰਕੇ ਮੈਂ ਇਹ ਚੈਨਲ ਤੇ ਤੁਹਾਡੇ ਲਈ ਸਾਰੀਆਂ ਸੁਵਿਧਾਵਾਂ ਜੋ ਲੈ ਕੇ ਆਈ ਹੋਈ ਹਾਂ ਜੀ। ਟੈਲੀਗ੍ਰਾਮ ਦਾ ਮੈਂ ਤੁਹਾਨੂੰ ਲਿੰਕ ਦਿੱਤਾ ਹੋਇਆ, ਇੰਸਟਾਗ੍ਰਾਮ ਦਾ ਲਿੰਕ ਦਿੱਤਾ ਹੋਇਆ ਜੀ, ਤੇ ਕਿਸੇ ਨੇ WhatsApp ਤੇ ਜੁਆਇਨ ਹੋਣਾ, ਮੈਂ ਉਸ ਦਾ ਲਿੰਕ ਵੀ ਜੋ ਹੈ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ। ਤੁਸੀਂ ਜੇ ਇੰਸਟਾਗ੍ਰਾਮ ਜੁਆਇਨ ਕਰਦੇ ਹੋ ਜੀ, ਉੱਥੇ ਜਾ ਕੇ ਵੀ ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਸਕਦੇ ਹੋ ਕਿ ਸਾਨੂੰ ਫੋਰਮ ਭਰਨਾ ਨਹੀਂ ਆਉਂਦਾ ਜਾਂ ਫਿਰ ਇਹਦੇ ਵਿੱਚ ਕਿਹੜੀ ਕਿਹੜੀ ਜਿਹੜੀ ਜਾਣਕਾਰੀ ਤੁਹਾਨੂੰ ਸਮਝ ਨਹੀਂ ਲੱਗੀ, ਮੈਨੂੰ ਪੁੱਛ ਸਕਦੇ ਹੋ। ਟੈਲੀਗ੍ਰਾਮ ਤੇ ਵੀ ਤੁਸੀਂ ਪੁੱਛ ਸਕਦੇ ਹੋ ਜੀ। ਕੋਈ ਵੀ ਤੁਸੀਂ ਦੇਖਿਆ ਹੋਵੇਗਾ ਯੂਟਿਊਬ ਤੇ ਜਿੰਨੇ ਵੀ ਯੂਟਿਊਬਰਸ ਹੁੰਦੇ ਆ, ਤਕਰੀਬਨ ਜ਼ਿਆਦਾਤਰ ਕਮੈਂਟ ਰਿਪਲਾਈ ਨਹੀਂ ਕਰਦੇ। ਜੇ ਕਰ ਵੀ ਦਿੰਦੇ ਆ ਤਾਂ ਥੋੜ੍ਹੇ ਬਹੁਤ ਕਮੈਂਟ ਹੈ ਜੋ ਰਿਪਲਾਈ ਕਰ ਦਿੰਦੇ ਆ। ਮੈਂ ਹਮੇਸ਼ਾ ਜੇ ਕੋਈ ਮੈਨੂੰ ਵੀਡੀਓ ਵਿੱਚ ਕੁਐਸਚਨ ਪੁੱਟ ਕਰਦਾ ਤਾਂ ਮੈਂ ਉਹਦਾ ਹਮੇਸ਼ਾ ਰਿਪਲਾਈ ਦਿੰਦੀ ਹਾਂ, ਜਿੱਥੋਂ ਤੱਕ ਕਿ ਮੈਨੂੰ ਉਸ ਦੇ ਬਾਰੇ ਨੌਲੇਜ ਹੁੰਦੀ ਹੈ ਜੀ, ਮੈਂ ਉਸ ਨੂੰ ਜ਼ਰੂਰ ਹੈਲਪ ਕਰਦੀ ਹਾਂ। ਅਤੇ ਜੇ ਕੋਈ ਮੈਨੂੰ ਇੰਸਟਾਗ੍ਰਾਮ 'ਤੇ ਵੀ ਕਈ ਵਾਰੀ ਮੈਨੂੰ ਟੈਲੀਗ੍ਰਾਮ ਟੈਲੀਗ੍ਰਾਮ ਮੈਂ ਨਿਊ ਬਣਾਇਆ ਜੀ, ਪਹਿਲਾਂ ਮੇਰਾ ਟੈਲੀਗ੍ਰਾਮ 'ਤੇ ਜੋ ਹੈ ਚੈਨ ਗਰੁੱਪ ਨਹੀਂ ਸੀ, ਮੈਂ ਹੁਣੀ ਗਰੁੱਪ ਕ੍ਰੀਏਟ ਕੀਤਾ ਹੈ, ਕਿਉਂਕਿ ਕਈ ਜਣੇ ਮੈਨੂੰ ਕਹਿ ਰਹੇ ਸਨ ਕਿ ਟੈਲੀਗ੍ਰਾਮ ਅਸੀਂ ਯੂਜ਼ ਕਰਦੇ ਹਾਂ, ਪਲੀਜ਼ ਤੁਸੀਂ ਉੱਥੇ ਵੀ ਚੈਨਲ ਬਣਾਓ ਜੀ। ਇਸ ਕਰਕੇ ਮੈਂ ਉੱਥੇ ਵੀ ਚੈਨਲ ਬਣਾਇਆ ਹੈ ਜੀ। ਤੁਸੀਂ ਕਿਸੇ ਨੇ ਵੀ ਜਾਣਕਾਰੀ ਜੋ ਹੈ ਲੈਣੀ ਹੋਵੇ ਤਾਂ ਤੁਸੀਂ ਮੈਨੂੰ ਉੱਥੇ ਵੀ ਮੈਸੇਜ ਕਰ ਸਕਦੇ ਹੋ ਜੀ। ਇਹ ਜੋ ਹੈ ਮੈਂ ਤੁਹਾਡੀ ਪੂਰੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੀ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਫੋਰਮ ਕਿਵੇਂ ਭਰਨਾ ਹੈ ਜੀ। ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਕਿਹਾ ਹੋਇਆ ਫੁੱਲ ਨੇਮ, ਇੱਥੇ ਤੁਸੀਂ ਆਪਣਾ ਜੋ ਹੈ ਫੁੱਲ ਨੇਮ ਟਾਈਪ ਕਰਨਾ ਹੈ ਜੀ। ਤੁਹਾਡਾ ਜਿਹੜਾ ਵੀ ਨਾਮ ਹੈ, ਮੰਨ ਲਓ ਤੁਹਾਡਾ ਨਾਮ ਹੈ ਮਨਪ੍ਰੀਤ ਸਿੰਘ, ਮਨਪ੍ਰੀਤ ਕੌਰ, ਸੌਰੀ ਸਿੰਘ ਨਹੀਂ ਕੌਰ, ਕਿਉਂਕਿ ਜਿਹੜੀ ਵੈਕੈਂਸੀ ਹੈ ਜੀ ਸਿਰਫ ਕੁੜੀਆਂ ਲਈ ਹੈ ਜੀ, ਔਰਤਾਂ ਲਈ ਹੈ ਜੀ, ਲੇਡੀਜ਼ ਲਈ, ਹੋਰ ਕੋਈ ਅਪਲਾਈ ਨਹੀਂ ਕਰ ਸਕਦਾ। ਇਹ ਸਿਰਫ ਜਿਹੜੀ ਵੈਕੈਂਸੀਜ਼ ਹੈ ਓਨਲੀ ਫੋਰ ਗਰਲਜ਼ ਹੈ ਜੀ। ਤੇ ਤੁਸੀਂ ਇੱਥੇ ਜੋ ਹੈ ਆਪਣਾ ਪੂਰਾ ਨਾਮ ਲਿਖ ਦੇਣਾ ਹੈ ਜੀ, ਮਨਪ੍ਰੀਤ ਕੌਰ, ਪੂਰਾ ਕੈਪੀਟਲ ਵਿੱਚ ਲਿਖਣਾ ਹੈ ਜੀ, ਇਹ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਤੇ ਅੱਗੇ ਆ ਗਿਆ ਜੀ ਡੇਟ ਆਫ ਬਰਥ। ਤੁਸੀਂ ਦੇਖ ਸਕਦੇ ਹੋ ਇੱਥੇ ਉਹਨਾਂ ਨੇ ਡੇਟ ਆਫ ਬਰਥ ਮੰਗੀ ਹੈ। ਤੁਸੀਂ ਆਪਣੀ ਜਿਹੜੀ ਪੂਰੀ ਡੇਟ ਆਫ ਬਰਥ ਹੈ ਤੇ ਪੂਰੇ ਤਰੀਕੇ ਨਾਲ ਲਿਖਣਾ ਹੈ ਜੀ। ਇੰਗਲਿਸ਼ ਵਿੱਚ ਲਿਖਣ ਦੀ ਲੋੜ ਨਹੀਂ ਹੈ, ਤੁਸੀਂ ਜਸਟ ਐਵੇਂ ਵੀ ਲਿਖ ਸਕਦੇ ਹੋ ਜੀ। ਜਿਵੇਂ ਮੰਨ ਲਓ ਤੁਹਾਡੀ ਡੇਟ ਆਫ ਬਰਥ ਹੈ ਪੱਚੀ ਪੰਜ ਦੋ ਹਜ਼ਾਰ ਸੱਤ ਜਾਂ ਫਿਰ ਦੋ ਹਜ਼ਾਰ ਨੌ ਜਾਂ ਫਿਰ ਤੁਹਾਡੀ ਉੱਨੀ ਸੌ ਜਿੰਨੀ ਵੀ ਤੁਹਾਡੀ ਹੈ ਜੀ, ਸਤਾਨਵੇਂ ਅਠਾਨਵੇਂ ਹੈ ਨਾ, ਤੁਸੀਂ ਜਿਵੇਂ ਮੰਨ ਲਓ ਐਵੇਂ ਤੁਹਾਡੀ ਡੇਟ ਆਫ ਬਰਥ, ਤੁਸੀਂ ਨੰਬਰਾਂ ਵਿੱਚ ਵੀ ਆਪਣੀ ਜੋ ਡੇਟ ਆਫ ਬਰਥ ਹੈ ਲਿਖ ਸਕਦੇ ਹੋ ਜੀ। ਤੇ ਫਿਰ ਉੱਥੇ ਥੱਲੇ ਜੈਂਡਰ ਦੱਸਣਾ ਤੇ ਵੈਕੈਂਸੀ ਵੈਸੇ ਹੈ ਹੀ ਮੇਲ ਫੀਮੇਲਸ ਲਈ, ਤਾਂ ਤੁਸੀਂ ਇੱਥੇ ਫੀਮੇਲ ਤੇ ਟਿਕ ਕਰ ਦੇਣਾ ਜੀ। ਤੇ ਅੱਗੇ ਤੁਸੀਂ ਲਿਖਣਾ ਜੀ ਆਪਣਾ ਫੋਨ ਨੰਬਰ। ਆਪਣਾ ਫੋਨ ਨੰਬਰ ਲਿਖਣ ਤੋਂ ਬਾਅਦ ਤੁਸੀਂ ਇੱਥੇ ਦੇਣੀ ਹੈ ਜੀ ਆਪਣੀ ਈਮੇਲ। ਇਹ ਜਿਹੜੀ ਈਮੇਲ ਹੈ ਜੀ ਤੁਸੀਂ ਬਹੁਤ ਹੀ ਧਿਆਨ ਨਾਲ ਭਰਨਾ ਹੈ ਜੀ, ਇੱਕ ਇੱਕ ਅੱਖਰ।
ਈਮੇਲ ਜੋ ਹੈ ਤੁਸੀਂ ਕੈਪੀਟਲ ਵਿੱਚ ਵੀ ਲਿਖ ਸਕਦੇ ਹੋ। ਕਈਆਂ ਨੂੰ ਵਹਿਮ ਹੁੰਦਾ ਹੈ ਕਿ ਈਮੇਲ ਤਾਂ ਕਦੀ ਕੈਪੀਟਲ ਵਿੱਚ ਲਿਖੀ ਦੀ ਨਹੀਂ ਹੁੰਦੀ, ਇਹ ਤਾਂ ਜੀ ਸਮਾਲ ਵਿੱਚ ਹੀ ਆਵੇਗੀ। ਜ਼ਰੂਰੀ ਨਹੀਂ ਹੁੰਦਾ ਜੀ। ਜਿਵੇਂ ਕਿ ਤੁਸੀਂ ਆਪਣੀ ਈਮੇਲ ਹੈ ਜੀ ਸਮਾਲ ਵਿੱਚ ਨਹੀਂ ਲਿਖਣੀ, ਤੁਸੀਂ ਕੈਪੀਟਲ ਵਿੱਚ ਲਿਖਣਾ, ਕਿਉਂਕਿ ਤੁਸੀਂ ਸਮਾਲ ਵਿੱਚ ਲਿਖੋਗੇ ਤਾਂ ਕੋਈ ਕੋਈ ਅੱਖਰ ਜੋ ਹੈ ਸਮਝ ਨਹੀਂ ਆਣਾ, ਜਿਸ ਕਰਕੇ ਤੁਹਾਨੂੰ ਈਮੇਲ ਨਹੀਂ ਆਣਾ। ਕਿਉਂਕਿ ਇਹ ਜਿਹੜੀ ਤੁਸੀਂ ਫਾਰਮ ਆਪਣੀ ਜੋ ਹੈ ਪੋਸਟ ਕਰਨੀ ਹੈ ਜੀ, ਇਸ ਦੀ ਤੁਹਾਨੂੰ ਈਮੇਲ ਆਣੀ ਹੈ। ਈਮੇਲ ਵਿੱਚ ਤੁਹਾਨੂੰ ਰਿਪਲਾਈ ਆਵੇਗਾ ਤੁਹਾਡੀ ਇੰਟਰਵਿਊ ਦਾ, ਤੁਹਾਡੀ ਪੋਸਟਿੰਗ ਦਾ ਈਮੇਲ ਵਿੱਚ ਰਿਪਲਾਈ ਆਵੇਗਾ। ਤੇ ਜੇ ਉਹਨਾਂ ਨੂੰ ਈਮੇਲ ਹੀ ਤੁਹਾਡੀ ਸਮਝ ਨਾ ਲੱਗੀ ਤਾਂ ਤੁਹਾਨੂੰ ਕਿਵੇਂ ਰਿਪਲਾਈ ਕਰਨਗੇ? ਇਸ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ, ਤੁਸੀਂ ਜਿਹੜੀ ਆਪਣੀ ਈਮੇਲ ਹੈ ਬਹੁਤ ਹੀ ਧਿਆਨ ਨਾਲ ਤੇ ਕੈਪੀਟਲ ਅੱਖਰਾਂ ਵਿੱਚ ਹੀ ਲਿਖਣਾ, ਤਾਂ ਕਿ ਉਹਨਾਂ ਨੂੰ ਤੁਹਾਡੀ ਈਮੇਲ ਹੈ ਜੋ ਸਮਝ ਆ ਜਾਵੇ ਜੀ। ਤੇ ਅੱਗੇ ਆਪਾਂ ਲਿਖਣਾ ਹੈ ਜੀ ਐਡਰੈਸ। ਐਡਰੈਸ, ਕੋਰਸਪੋਂਡਿੰਗ ਐਡਰੈਸ ਦੋਨੋਂ ਸੇਮ ਹੀ ਹੁੰਦੇ ਆ ਮੋਸਟਲੀ ਸਭ ਦੇ। ਤਾਂ ਤੁਸੀਂ ਇੱਥੇ ਆਪਣਾ ਐਡਰੈਸ ਜੋ ਹੈ ਉਹ ਵੀ ਪੂਰਾ ਪ੍ਰੋਪਰ ਲਿਖਣਾ ਹੈ ਜੀ। ਵਿਲੇਜ ਜਾਂ ਫਿਰ ਤੁਸੀਂ ਸਿਟੀ 'ਚ ਰਹਿੰਦੇ ਹੋ ਤਾਂ ਸਿਟੀ ਲਿਖਣੀ ਹੈ, ਪਿੰਨ ਕੋਡ ਲਿਖਣਾ ਹੈ, ਡਿਸਟ੍ਰਿਕਟ ਲਿਖਣਾ ਹੈ। ਆਪਣਾ ਆਪਣਾ ਧਿਆਨ ਨਾਲ ਇਹ ਐਡਰੈਸ ਹੈ ਜੋ ਤੁਸੀਂ ਭਰਨਾ ਹੈ ਜੀ। ਇਸ ਤੋਂ ਬਾਅਦ ਤੁਸੀਂ ਲਿਖਣਾ ਹੈ ਜੀ ਆਪਣਾ, ਹਾਂਜੀ, ਇਸ ਇਸ ਤੋਂ ਅੱਗੇ ਹੈ ਜੀ ਆਰ ਸੀ ਆਈ ਰਜਿਸਟ੍ਰੇਸ਼ਨ। ਇਸ ਦਾ ਮਤਲਬ ਹੈ ਜੀ, ਕਈਆਂ ਨੇ ਕੀ ਹੁੰਦਾ ਹੈ ਜੀ, ਇਹਦੇ ਵਿੱਚ ਜੋ ਹੈ ਆਪਣਾ ਆਪਣੀ ਰਜਿਸਟ੍ਰੇਸ਼ਨ ਕਰਵਾ ਕੇ ਉਹਨਾਂ ਨੇ ਇਹ ਕੀਤਾ ਹੁੰਦਾ ਹੈ ਜੀ ਕੋਰਸ। ਇਸ ਦੀ ਜੇ ਮੈਂ ਤੁਹਾਨੂੰ ਫੁੱਲ ਫਾਰਮ ਦੱਸਦੀ ਹਾਂ ਜੀ, ਰੀਹੈਬਿਲਿਟੇਸ਼ਨ ਕੌਂਸਲ ਆਫ ਇੰਡੀਆ ਹੈ ਜੀ ਇਸ ਦੀ ਫੁੱਲ ਫਾਰਮ। ਇਹਦਾ ਜਿਹੜਾ ਜੀ ਰਜਿਸਟ੍ਰੇਸ਼ਨ ਤੋਂ ਭਾਵ ਹੈ ਜੀ ਕੇਂਦਰੀ ਪੁਨਰਵਾਸ ਰਜਿਸਟਰੇ ਰਜਿਸਟਰਾਰ ਵਿੱਚ ਨਾਮ ਦਰਜ ਕਰਵਾਉਣਾ ਦੀ ਪ੍ਰੀਖਿਆ, ਜੋ ਕਿ ਇਹਦੇ ਵਿੱਚ ਆਪਣਾ ਰਜਿਸਟ੍ਰੇਸ਼ਨ ਭਾਰਤ ਵਿੱਚ ਅਪੰਗਤਾ, ਪੁਨਰਵਾਸ ਅਤੇ ਵਿਸ਼ੇਸ਼ ਸਿੱਖਿਆ ਦੇ ਖੇਤਰ ਵਿੱਚ ਕੰਮ ਕਰਨ ਵਾਲੇ ਪੇਸ਼ਾਵਰ ਅਤੇ ਕਰਮਚਾਰੀਆਂ ਲਈ ਲਾਜ਼ਮੀ ਹੁੰਦਾ ਹੈ ਜੀ। ਤਾਂ ਤੁਹਾਨੂੰ ਸਮਝ ਆ ਹੀ ਗਿਆ ਹੋਵੇਗਾ ਜੀ, ਇਹ ਜਿਹੜਾ ਆਰ ਸੀ ਆਈ ਮੰਗਿਆ ਰਜਿਸਟ੍ਰੇਸ਼ਨ, ਇਹ ਉਹਨਾਂ ਉਹਨਾਂ ਲਈ ਹੈ ਜੀ ਜਿਹੜੀ ਕਿ ਡਿਸੇਬਲ ਨੇ। ਕਈਆਂ ਨੂੰ ਮਤਲਬ ਕਿ ਕੋਈ ਪ੍ਰੋਬਲਮ ਹੁੰਦੀ ਹੈ, ਡਿਸੇਬਿਲਿਟੀ ਹੁੰਦੀ ਹੈ, ਉਹਨਾਂ ਲਈ ਹੁੰਦਾ। ਉਹਨਾਂ ਦਾ I D card ਬਣਿਆ ਹੁੰਦਾ ਹੈ ਜੀ ਆਰ ਸੀ ਆਈ, ਉਹਦਾ ਜਿਹੜਾ ਰਜਿਸਟ੍ਰੇਸ਼ਨ ਨੰਬਰ ਹੈ ਉੱਥੇ ਇੱਥੇ ਤੁਸੀਂ ਫਿਲ ਕਰਨਾ ਹੈ ਜੀ ਤੇ ਨਾਲ ਨੱਥੀ ਵੀ ਕਰਨਾ ਹੈ ਜੀ, ਜੇ ਤੁਸੀਂ ਇੱਥੇ ਇਸ ਦਾ ਨੰਬਰ ਭਰਦੇ ਹੋ ਜੀ। ਤਾਂ ਅੱਗੇ ਤੁਸੀਂ ਦੇਖ ਸਕਦੇ ਹੋ ਜੀ ਲੈਂਗੁਏਜ, ਜਿਹੜੀ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਲੈਂਗੁਏਜ ਉਹਨਾਂ ਨੇ ਦੇ ਰੱਖੀ ਹੈ। ਤੁਸੀਂ ਕਿਹੜੀ ਲੈਂਗੁਏਜ ਹੈ ਜਿਹੜੀ ਤੁਹਾਨੂੰ ਜ਼ਿਆਦਾ ਨੌਲੇਜ ਹੈ। ਰੀਡ, ਰਾਈਟ ਐਂਡ ਸਪੀਕ ਤੁਸੀਂ ਤਿੰਨੇ ਕਰ ਸਕਦੇ ਹੋ, ਤਾਂ ਤੁਸੀਂ ਇੱਥੇ ਆਪਣੀ ਪੰਜਾਬੀ, ਇੰਗਲਿਸ਼ ਐਂਡ ਹਿੰਦੀ ਤਿੰਨੇ ਲਿਖ ਸਕਦੇ ਹੋ। ਜੇ ਇਸ ਤੋਂ ਹੋਰ ਵੀ ਕੋਈ ਲੈਂਗੁਏਜ ਉਸ ਨੂੰ ਆਉਂਦੀ ਹੈ ਤਾਂ ਤੁਸੀਂ ਇਹ ਵੀ ਇੱਥੇ ਲਿਖ ਕੇ ਆਪਣਾ ਜੋ ਹੈ ਇੱਥੇ ਫਿਰ ਟਿਕ ਕਰ ਦੇਣਾ ਰੀਡ, ਰਾਈਟ ਐਂਡ ਸਪੀਕ। ਜੇ ਤੁਸੀਂ ਰੀਡ, ਰਾਈਟ ਐਂਡ ਸਪੀਕ ਦੋਨ ਤਿੰਨੋਂ ਚੀਜ਼ਾਂ ਕਰ ਸਕਦੇ ਹੋ, ਲਿਖ ਵੀ ਸਕਦੇ ਹੋ, ਪੜ੍ਹ ਵੀ ਸਕਦੇ ਹੋ ਤੇ ਬੋਲ ਵੀ ਸਕਦੇ ਹੋ, ਤਾਂ ਤੁਸੀਂ ਇੱਥੇ ਉਸ ਅਕੋਰਡਿੰਗ ਆਪਣਾ ਟਿਕ ਕਰ ਦੇਣਾ ਹੈ ਜੀ। ਤੇ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਐਜੂਕੇਸ਼ਨ ਦੀ। ਤੁਸੀਂ ਦੇਖ ਸਕਦੇ ਹੋ ਇੱਥੇ ਉਹਨਾਂ ਨੇ ਜਿਹੜੀ ਐਜੂਕੇਸ਼ਨ ਦਾ ਵੀ ਬਾਕਸ ਬਣਾਇਆ ਹੋਇਆ ਹੈ, ਕਿਵੇਂ ਭਰਨਾ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਇੱਥੇ ਸੀਰੀਅਲ ਨੰਬਰ ਨੇ ਜੋ ਤੁਸੀਂ ਉਹ ਫਿਲ ਕਰ ਦੇਣਾ ਹੈ। ਇੱਕ ਨੰਬਰ ਤੇ ਤੁਸੀਂ ਆਪਣਾ ਜਿਹੜਾ ਵੀ ਐਜੂਕੇਸ਼ਨ ਇੱਥੇ ਤੁਸੀਂ ਫਿਲ ਕਰ ਰਹੇ ਹੋ, ਤੁਸੀਂ ਉਹ ਲਿਖ ਦੇਣਾ ਹੈ ਜੀ। ਫਿਰ ਤੁਸੀਂ ਯੂਨੀਵਰਸਿਟੀ ਜਾਂ ਬੋਰਡ ਦਾ ਨਾਮ ਲਿਖਣਾ ਹੈ ਜੀ। ਫਿਰ ਪਾਸਿੰਗ ਈਅਰ ਲਿਖਣਾ, ਕਿਹੜੇ ਸਾਲ ਤੁਸੀਂ ਪਾਸ ਕੀਤੀ ਹੈ। ਇੱਥੇ ਸਬਜੈਕਟ ਦਾ ਨਾਮ ਲਿਖ ਦੇਣਾ ਹੈ ਜੀ, ਸਬਜੈਕਟਸ ਕਿਹੜੇ ਕਿਹੜੇ ਸੀ। ਇੱਥੇ ਟੋਟਲ ਨੰਬਰ ਲਿਖਣੇ ਹੈ ਜੀ। ਫਿਰ ਇੱਥੇ ਤੁਸੀਂ ਕਿੰਨੇ ਨੰਬਰ ਆਪਣੇ ਜੋ ਤੁਹਾਡੇ ਆਏ ਸਨ, ਉਸ ਦੇ ਇੱਥੇ ਨੰਬਰ ਲਿਖ ਦੇਣੇ। ਫਿਰ ਇੱਥੇ ਪਰਸੈਂਟੇਜ ਲਿਖ ਦੇਣੀ ਹੈ ਜੀ। ਇਹ ਤੁਹਾਡਾ ਐਜੂਕੇਸ਼ਨ ਦਾ ਬੁੱਕਸ ਹੈ ਜੀ। ਇੱਥੇ ਫਿਰ ਤੁਸੀਂ ਸੈਕਿੰਡ ਨੰਬਰ ਤੇ ਕਿਹੜੀ ਕਰੀ ਹੈ, ਤੀਜੇ ਨੰਬਰ ਤੇ ਕਿਹੜੀ ਕਰੀ ਹੈ, ਚੌਥੇ ਨੰਬਰ ਤੇ ਕਿਹੜੀ ਕਰੀ ਹੈ, ਇੱਥੇ ਤੁਸੀਂ ਲਿਖ ਕੇ ਉਸ ਦੇ ਅਕੋਰਡਿੰਗ ਤੁਸੀਂ ਆਪਣਾ ਫਾਰਮ ਹੈ ਜੋ ਫਿਲ ਕਰ ਲੈਣਾ ਜੀ। ਇਹ ਮੈਂ ਤੁਹਾਨੂੰ ਦੱਸ ਦਿੱਤਾ ਹੈ ਜੀ ਪੂਰੀ ਚੰਗੀ ਤਰ੍ਹਾਂ ਕਿਵੇਂ ਕਿਵੇਂ ਫਾਰਮ ਭਰਨਾ ਹੈ, ਤੁਸੀਂ ਆਪਣਾ ਲਿਖ ਸਕਦੇ ਹੋ ਜੀ। ਇੱਥੇ ਡਿਗਰੀ ਕੋਰਸ ਦਾ ਮਤਲਬ ਹੈ ਤੁਸੀਂ ਕੀ ਕੀਤਾ ਹੈ, ਬੀਏ ਕੀਤੀ ਹੈ, ਐਮਏ ਕੀਤੀ ਹੈ ਜਾਂ ਕੀ ਕੀਤਾ ਹੈ, ਇੱਥੇ ਤੁਸੀਂ ਉਹ ਆਪਣਾ ਨਾਮ ਲਿਖ ਦੇਣਾ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਐਕਸਪੀਰੀਅੰਸ ਦੀ। ਤੁਹਾਡਾ ਜਿਹੜੀ ਵੀ ਚੀਜ਼ ਵਿੱਚ ਐਕਸਪੀਰੀਅੰਸ ਹੈ, ਤੁਸੀਂ ਇੱਥੇ ਫਿਲ ਕਰਨਾ ਹੈ ਜੀ। ਇੱਕ ਨੰਬਰ ਤੇ ਕਾਹਦਾ ਐਕਸਪੀਰੀਅੰਸ, ਕਿਹੜੇ ਆਰਗੇਨਾਈਜੇਸ਼ਨ ਵਿੱਚ ਐਕਸਪੀਰੀਅੰਸ ਹੈ, ਕੀ ਕੰਮ ਹੈ ਤੁਹਾਡਾ ਤੇ ਨੇਚਰ ਕਿਹੋ ਜਿਹਾ ਸੀ ਤੁਹਾਡਾ ਕੰਮ ਵਿੱਚ, ਵਰਕ ਨੇਚਰ ਆਫ ਵਰਕ ਇੱਥੇ ਤੁਹਾਡਾ ਮਤਲਬ ਕਿ ਲਿਖ ਦੇਣਾ। ਫਿਰ ਕਿ ਕਦੋਂ ਤੋਂ ਕਦੋਂ ਤੱਕ ਤੁਸੀਂ ਕੰਮ ਕੀਤਾ ਤੇ ਕਿੰਨੇ ਸਾਲ ਦਾ ਤੁਹਾਡਾ ਐਕਸਪੀਰੀਅੰਸ ਸੀ, ਇਹ ਚੀਜ਼ਾਂ ਜੋ ਤੁਸੀਂ ਇੱਥੇ ਲਿਖ ਦੇਣੀ ਹੈ ਜੀ। ਆਰਗੇਨਾਈਜੇਸ਼ਨ, ਇੰਸਟੀਟਿਊਟ, ਤੁਹਾਡਾ ਜਿਹੜਾ ਇੱਥੇ ਕੰਮ ਦਾ ਨਾਮ, nature of work, from to and total experience of years, ਇਹ ਵੀ ਇੱਥੇ ਲਿਖ ਦੇਣਾ ਹੈ ਜੀ। ਇਨ ਇਅਰਸ ਲਿਖਣਾ ਹੈ ਜੀ। ਤੇ ਇਹ ਸੀ ਜੀ ਫਾਰਮ ਤੁਸੀਂ ਫਿਲ ਕਿਵੇਂ ਕਰਨਾ ਹੈ। ਤੇ ਇਹ ਤੋਂ ਅੱਗੇ ਮੈਂ ਤੁਹਾਨੂੰ ਲਾਸਟ ਤੇ ਹੋਰ ਦੱਸ ਰਹੀ ਹਾਂ। ਇੱਥੇ ਤੁਸੀਂ ਆਪਣੇ ਸਿਗਨੇਚਰ ਕਰਨੇ ਹੈ ਤੇ ਇੱਥੇ ਤੁਸੀਂ ਡੇਟ ਲਿਖਣੀ ਹੈ ਜੀ। ਜਿੱਦਣ ਤੁਸੀਂ ਫਾਰਮ ਫਿਲ ਕੀਤਾ, ਉਦਣ ਦੀ ਡੇਟ ਲਿਖ ਦਿਓ ਜੀ। ਤੇ ਉਸ ਤੋਂ ਬਾਅਦ ਤੁਸੀਂ ਜੋ ਫਾਰਮ ਹੈ ਪੋਸਟ ਕਰਨਾ ਹੈ, ਤੇ ਉਹ ਵੀ ਮੈਂ ਤੁਹਾਨੂੰ ਐਡਰੈਸ ਦੱਸਦੀ ਹਾਂ। ਵੈਸੇ ਤਾਂ ਜੀ ਮੈਂ ਆਪਣਾ ਜੋ ਪਹਿਲੀ ਵੀਡੀਓ ਹੈ, ਉੱਥੇ ਆਪਣਾ ਐਡਰੈਸ ਜੋ ਹੈ ਇਹ ਪੂਰਾ ਮੈਂ ਪਿੰਨ ਕੀਤਾ ਸੀ, ਤੁਸੀਂ ਇਹ ਐਡਰੈਸ ਕਿੱਥੇ ਭੇਜਣਾ ਹੈ ਤੇ ਕਿੱਥੇ ਨਹੀਂ ਭੇਜਣਾ। ਤੇ ਕਈਆਂ ਨੂੰ ਹਲੇ ਵੀ ਐਡਰੈਸ ਦਾ ਨਹੀਂ ਪਤਾ, ਇਸ ਕਰਕੇ ਮੈਂ ਦੁਬਾਰਾ ਤੁਹਾਨੂੰ ਇਸ ਵੀਡੀਓ ਵਿੱਚ ਵੀ ਦੱਸ ਦਿੰਨੀ ਹਾਂ। ਹਾਂਜੀ, ਇਹ ਹੈ ਜੀ ਐਡਰੈਸ, ਤੁਸੀਂ ਦੇਖ ਸਕਦੇ ਹੋ। ਉਹਨਾਂ ਨੇ ਲਿਖਿਆ ਵੀ ਹੋਇਆ ਹੈ ਕਿ ਜਿਹੜੇ ਸਟੂਡੈਂਟ ਇੰਟਰਸਟਿਡ ਨੇ, ਉਹਨਾਂ ਨੇ ਜਿਹੜਾ ਇਹ ਫਾਰਮ ਹੈ ਕਿਹੜੇ ਐਡਰੈਸ ਤੇ ਭੇਜਣਾ ਹੈ। ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਉਹਨਾਂ ਨੇ ਲਿਖਿਆ ਹੋਇਆ ਹੈ, ਤੁਸੀਂ ਇੱਥੋਂ ਸਟਾਰਟ ਕਰਨਾ ਹੈ ਜੀ। ਕਈਆਂ ਨੂੰ ਕੀ ਹੈ ਪਤਾ ਨਹੀਂ ਲੱਗਦਾ ਕਿ ਐਡਰੈਸ ਸਟਾਰਟ ਕਿੱਥੋਂ ਹੈ। ਜਿਵੇਂ ਕਿ ਉਹਨਾਂ ਨੇ ਲਿਖਿਆ ਹੋਇਆ, ਆਫਿਸ ਤੋਂ ਸ਼ੁਰੂ ਕਰਨਾ ਹੈ ਜੀ ਇਹ ਐਡਰੈਸ ਤੁਸੀਂ ਲਿਖਣਾ, ਠੀਕ ਹੈ ਜੀ। ਆਫਿਸ ਆਫ ਡਾਇਰੈਕਟਰ, ਇੱਥੋਂ ਲੈ ਕੇ ਤੁਸੀਂ ਆਹ ਪੂਰਾ ਆਪਣਾ ਉਹਦੇ ਤੇ ਐਡਰੈਸ ਆ ਜਿਹੜਾ ਲਿਖ ਦੇਣਾ ਜੀ। ਆ ਸਾਰੀ ਜਿਹੜੀ ਲਾਈਨਾਂ ਨੇ, ਇਹ ਸਾਰੀਆਂ ਤੁਸੀਂ ਆਪਣਾ ਜਿਹੜਾ ਵੀ ਤੁਸੀਂ ਜਿਹਦੇ ਵਿੱਚ ਵੀ ਡਾਕੂਮੈਂਟਸ ਪਾ ਕੇ ਪੇਪਰ 'ਚ ਭੇਜਣੇ ਨੇ ਜੀ, ਉਹਦੇ ਉੱਪਰ ਆਹ ਐਡਰੈਸ ਪੂਰਾ ਲਿਖ ਦੇਣਾ ਜੀ। ਟੂ ਟੂ ਲਿਖ ਕੇ ਆਹ ਐਡਰੈਸ ਪੂਰਾ ਲਿਖ ਦੇਣਾ ਜੀ। ਫਿਰ ਜਿਹੜਾ ਫਰੋਮ ਤੁਹਾਡਾ ਲਿਖਣਾ ਜੀ, ਉਹਦੇ ਤੇ ਨਾਮ ਤੇ ਆਪਣਾ ਪਿੰਨ ਕੋਡ, ਐਡਰੈਸ ਜਿਹੜਾ ਵੀ ਤੁਸੀਂ ਉਹਦੇ ਉੱਪਰ ਆਪਣਾ ਲਿਖਣਾ ਹੈ ਜੀ ਪੰਪਲੇਟ ਦੇ। ਧਿਆਨ ਨਾਲ ਦੇਖ ਲਓ ਜੀ, ਇਹ ਜਿਹੜਾ ਮੈਂ ਐਡਰੈਸ ਦੱਸ ਰਹੀ ਹਾਂ, ਤੁਸੀਂ ਇੱਥੋਂ ਆਪਣਾ ਸ਼ੁਰੂ ਕਰਨਾ ਹੈ ਜੀ ਆਫਿਸ ਤੋਂ, ਠੀਕ ਹੈ ਜੀ। ਤੇ ਇੱਥੋਂ ਤੱਕ ਤੁਸੀਂ ਮਤਲਬ ਕਿ ਪੂਰਾ ਆਹ ਚੀਜ਼ ਰਹਿਣ ਦਿਓ ਜੀ ਲਿਖਣ ਨੂੰ, ਪੱਚੀ ਆਹ ਚੀਜ਼ ਰਹਿਣ ਦਿਓ ਲਿਖਣ ਨੂੰ, ਇਹ ਤੁਸੀਂ ਇਸ ਚੀਜ਼ ਨੂੰ ਲਿਖਣ ਦੀ ਜ਼ਰੂਰਤ ਨਹੀਂ ਹੈ ਜੀ।
ਬਸ ਇੱਥੋਂ ਤੱਕ ਤੁਸੀਂ ਉਹਨਾਂ ਦੇ ਪਿੰਨ ਕੋਡ ਤੱਕ ਆਪਣਾ ਜੋ ਹੈ ਪੂਰਾ ਐਡਰੈਸ ਲਿਖ ਕੇ ਤੁਸੀਂ ਉਹਨਾਂ ਨੂੰ ਆਪਣਾ ਜੋ ਹੈ ਪੋਸਟ ਕਰ ਦੇਣਾ ਹੈ ਜੀ। ਤੁਸੀਂ ਮੈਂ ਤੁਹਾਨੂੰ ਪਹਿਲੀ ਵੀਡੀਓ ਵਿੱਚ ਇਸ ਦੀ ਲਾਸਟ ਡੇਟ ਦੱਸ ਚੁੱਕੀ ਹਾਂ ਜੀ, ਇਸ ਦੀ ਜਿਹੜੀ ਲਾਸਟ ਡੇਟ ਕੀ ਆ, ਤੇ ਜੇ ਕਈਆਂ ਨੂੰ ਨਹੀਂ ਪਤਾ ਤਾਂ ਮੈਂ ਦੁਬਾਰਾ ਦੱਸ ਦਿਆਂ ਜੀ। ਇਸ ਦੀ ਜਿਹੜੀ ਲਾਸਟ ਡੇਟ ਹੈ ਜੀ, ਛੱਬੀ ਅੱਠ ਦੋ ਹਜ਼ਾਰ ਪੱਚੀ ਇਸ ਦੀ ਲਾਸਟ ਡੇਟ ਹੈ ਜੀ। ਇਹ ਜਿਹੜੇ ਫਾਰਮ ਨੇ ਤੁਸੀਂ ਇਸ ਐਡਰੈਸ ਤੇ ਪੋਸਟ ਕਰਨੇ ਨੇ। ਕਈਆਂ ਨੂੰ ਇਹੀ ਨਹੀਂ ਸੀ ਪਤਾ ਕਿ ਫਾਰਮ ਕਿਸ ਐਡਰੈਸ ਤੇ ਪੋਸਟ ਕਰਨੇ ਨੇ, ਤਾਂ ਹੁਣ ਮੈਂ ਦੁਬਾਰਾ ਦੱਸਤਾ ਜੀ, ਇਸ ਐਡਰੈਸ ਤੇ ਤੁਸੀਂ ਜੋ ਆਪਣੇ ਫਾਰਮ ਨੇ ਜੀ ਪੋਸਟ ਕਰਨੇ ਆ। ਜਿਹੜਾ ਮੈਂ ਟਿਕ ਕੀਤਾ, ਇੱਥੋਂ ਲੈ ਕੇ ਇੱਥੋਂ ਤੱਕ ਤੁਸੀਂ ਆਪਣੇ ਜੋ ਫਾਰਮ ਨੇ ਜੀ ਪੋਸਟ ਕਰਨੇ ਆ ਉੱਪਰ। ਬਹੁਤ ਹੀ ਸੌਖਾ ਹੈ ਜੀ ਫਾਰਮ ਭਰਨਾ, ਜ਼ਿਆਦਾ ਕੋਈ ਮਿਹਨਤ ਨਹੀਂ ਹੈ। ਤੁਸੀਂ ਆਪਣਾ ਪੂਰਾ ਫਾਰਮ ਜੋ ਹੈ ਉਹ ਭਰ ਕੇ ਤੁਸੀਂ ਆਪਣੇ ਨਾਲ ਆਪਣੇ ਡਾਕੂਮੈਂਟਸ, ਜਿਹੜੀ ਜਿਹੜੀ ਤੁਸੀਂ ਉੱਤੇ ਐਜੂਕੇਸ਼ਨ ਮੈਂਸ਼ਨ ਕਰ ਦੋਗੇ, ਤੁਸੀਂ ਉਹ ਐਜੂਕੇਸ਼ਨ ਜੋ ਹੈ ਆਪਣਾ ਉਸੇ ਐਜੂਕੇਸ਼ਨ ਦੇ ਜਿਹੜੇ ਡਾਕੂਮੈਂਟਸ ਨੇ ਕਾਪੀ ਕਰਾ ਕੇ ਸੈਲਫ ਅਟੈਸਟਡ ਕਰਕੇ, ਮਤਲਬ ਸੈਲਫ ਅਟੈਸਟਡ ਦਾ ਮਤਲਬ ਹੁੰਦਾ ਉਹ ਫੋਟੋ ਕਾਪੀਆਂ ਦੇ ਉੱਤੇ ਆਪਣੇ ਸਾਈਨ ਕਰਕੇ ਉਹ ਜਿਹੜੇ ਫਿਰ ਨੇ ਤੁਸੀਂ ਆਪਣੇ ਡਾਕੂਮੈਂਟ ਨਾਲ ਨੱਥੀ ਕਰਕੇ ਤੁਸੀਂ ਪੋਸਟ ਕਰਨੇ ਨੇ ਜੀ। ਮੈਂ ਹੋਪਸ ਤੁਹਾਨੂੰ ਮੇਰੀ ਸਾਰੀ ਸਮਝ ਲੱਗ ਗਈ ਹੋਵੇਗੀ, ਜਿਹੜਾ ਵੀ ਮੈਂ ਤੁਹਾਨੂੰ ਫਾਰਮ ਸਮਝਾਇਆ ਕਿਵੇਂ ਭਰਨਾ ਕਿਵੇਂ ਨਹੀਂ। ਫਿਰ ਵੀ ਜੇ ਕਈਆਂ ਨੂੰ ਨਹੀਂ ਕੁਛ ਚੀਜ਼ ਦੀ ਸਮਝ ਲੱਗੀ, ਤੁਸੀਂ ਮੈਨੂੰ ਆਪਣਾ ਜੋ ਹੈ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ ਜੀ, ਮੈਂ ਤੁਹਾਡਾ ਜਿਹੜਾ ਕਮੈਂਟ ਦਾ ਰਿਪਲਾਈ ਜ਼ਰੂਰ ਦੇਵਾਂਗੀ। ਤੇ ਜੇ ਕਿਸੇ ਨੇ ਟੈਲੀਗ੍ਰਾਮ ਜੁਆਇਨ ਕਰਨਾ, ਤੁਸੀਂ ਡਿਸਕ੍ਰਿਪਸ਼ਨ ਵਿੱਚ ਜਾਇਓ, ਉੱਥੇ ਜਾ ਕੇ ਤੁਸੀਂ ਲਿੰਕ ਜੋ ਹੈ ਆਪਣਾ ਜੁਆਇਨ ਕਰ ਸਕਦੇ ਹੋ ਜੀ। ਕਈਆਂ ਨੂੰ ਇਹੀ ਨਹੀਂ ਪਤਾ ਜੀ ਡਿਸਕ੍ਰਿਪਸ਼ਨ ਕਿੱਥੇ ਹੈ ਜੀ, ਤਾਂ ਮੈਂ ਦੱਸ ਦਿਆਂ। ਆ ਜਿਹੜੀ ਮੇਰੀ ਵੀਡੀਓ ਹੈ ਜੀ, ਇਹਦੇ ਥੱਲੇ ਜਿੱਥੇ ਵਿਊਵਰਸ ਸ਼ੋ ਹੁੰਦੇ ਨੇ ਜੀ, ਟਾਈਮਿੰਗ ਸ਼ੋ ਹੁੰਦਾ, ਉਹਦੇ ਥੱਲੇ ਹੀ ਜਿਹੜੇ ਵੀ ਲਿੰਕ ਹੁੰਦਾ, ਜੋ ਕੁਝ ਵੀ ਲਿਖਿਆ ਹੁੰਦਾ, ਉਹਨੂੰ ਕਹਿੰਦੇ ਆ ਜੀ ਡਿਸਕ੍ਰਿਪਸ਼ਨ। ਤੁਸੀਂ ਜਦੋਂ ਉੱਥੇ ਜਾਵੋਗੇ, ਮੈਂ WhatsApp, Instagram, Telegram ਆਪਣਾ ਜਿਹੜਾ ਹੈ ਲਿੰਕ ਪ੍ਰੋਵਾਈਡ ਕੀਤਾ ਹੋਇਆ। ਤੁਸੀਂ ਜਦੋਂ ਲਿੰਕ ਤੇ ਟੱਚ ਕਰੋਗੇ, ਤੁਸੀਂ ਉਹ ਤੋਂ ਅੱਗੇ ਜਾ ਕੇ ਫਿਰ ਤੁਸੀਂ ਆਪਣਾ ਹੈ WhatsApp ਆਵੇਗਾ, ਜੇ Telegram ਕਰਦੇ Telegram ਆਵੇਗਾ, ਐਵੇਂ ਲਿਖਿਆ ਆਉਂਦਾ ਹੁੰਦਾ। ਫਿਰ ਜਦੋਂ ਤੁਸੀਂ ਉੱਤੇ ਕਲਿੱਕ ਕਰ ਦੋਗੇ, ਟੱਚ ਕਰ ਦੋਗੇ, ਤਾਂ ਫਿਰ ਤੁਹਾਨੂੰ ਅੱਗੇ ਜਾ ਕੇ ਜੁਆਇਨ ਕਰਨ ਦੀ ਆਪਸ਼ਨ ਆਵੇਗੀ, ਤੁਸੀਂ ਜੁਆਇਨ ਕਰ ਸਕਦੇ ਹੋ ਜੀ। ਇੰਨਾ ਸਿੰਪਲ ਜਿਹਾ ਪ੍ਰੋਸੈਸ ਹੈ। ਕਈ ਹੁੰਦੇ ਕਿ ਇਹ ਲਿੰਕਾਂ ਤੋਂ ਡਰਦੇ ਨੇ ਕਿ ਇਹ ਲਿੰਕ ਕਿਵੇਂ ਆ, ਇਹ ਫਰੋਡ ਨਾ ਹੋਣ, ਐ ਨਾ ਹੋਵੇ। ਐਵੇਂ ਦੀ ਕੋਈ ਗੱਲ ਨਹੀਂ ਹੁੰਦੀ ਜੀ। ਤੁਸੀਂ ਉਹ ਜਸਟ ਆਪਣੇ ਜਿਹੜੇ ਲਿੰਕ ਆ ਜੀ, ਤੁਸੀਂ ਆਪਣਾ ਮੰਨ ਲਓ WhatsApp group join ਕਰ ਰਹੇ ਹੋ, ਕਈਆਂ ਨੂੰ ਹੁੰਦਾ ਮੇਰਾ ਨੰਬਰ ਉਹਦੇ ਕੋਲ ਚਲਾ ਜਾਵੇਗਾ, ਮੈਂ ਨਹੀਂ ਜੁਆਇਨ ਕਰਨਾ, WhatsApp ਨਹੀਂ ਜੁਆਇਨ ਕਰਨਾ ਨਾ, ਐਵੇਂ ਦਾ ਕੁਛ ਨਹੀਂ ਹੁੰਦਾ ਜੀ। ਜੇ ਤੁਸੀਂ WhatsApp group ਮੇਰਾ ਜੁਆਇਨ ਕਰਦੇ ਹੋ, ਚੈਨਲ ਜੁਆਇਨ ਕਰਦੇ ਹੋ, ਮੈਨੂੰ ਨਾ ਤਾਂ ਮੈਨੂੰ ਤੁਹਾਡਾ ਨੰਬਰ ਸ਼ੋ ਹੋਵੇਗਾ, ਨਾ ਮੇਰਾ ਨੰਬਰ ਤੁਹਾਨੂੰ ਸ਼ੋ ਹੋਵੇਗਾ। ਤੁਸੀਂ ਉੱਥੇ ਕੋਈ ਮੈਸੇਜ ਨਹੀਂ ਕਰ ਸਕਦੇ। ਜਸਟ ਜਿਹੜੇ ਵੀ ਮੈਂ ਆਪਣੀਆਂ ਪੋਸਟਾਂ ਉਹਦੇ ਵਿੱਚ ਪਾਉਂਦੀ ਹੁੰਦੀ ਹਾਂ ਨੋਟੀਫਿਕੇਸ਼ਨ, ਉਹ ਜਸਟ ਤੁਹਾਨੂੰ ਸ਼ੋ ਹੋਣਗੇ, ਜਾਂ ਅਦਰ ਬੰਦਾ ਤੁਹਾਡਾ ਨੰਬਰ ਨਹੀਂ ਦੇਖ ਸਕਦਾ ਜੀ। ਇਹਦੇ ਵਿੱਚ ਡਰ ਵਾਲੀ ਕੋਈ ਗੱਲ ਨਹੀਂ ਹੁੰਦੀ ਹੈਗੀ। ਕਈਆਂ ਨੂੰ ਡਰ ਹੁੰਦਾ ਇਹ ਚੀਜ਼ ਦਾ, ਤੇ ਮੈਂ ਦੇਖਿਆ ਕੋਈ ਵੀ YouTube channel ਤੇ ਇਹ ਚੀਜ਼ਾਂ ਨਹੀਂ ਦੱਸਦਾ ਜੀ। ਕਈਆਂ ਨੂੰ ਡਿਸਕ੍ਰਿਪਸ਼ਨ ਦਾ ਨਹੀਂ ਪਤਾ ਜੀ, ਤਾਂ ਇਹ ਮੈਂ ਤੁਹਾਨੂੰ ਦੱਸ ਰਹੀ ਹਾਂ, ਮੇਰੀ ਵੀਡੀਓ ਦੇ ਥੱਲੇ ਤੁਹਾਨੂੰ ਸ਼ੋਅ ਹੋ ਰਿਹਾ ਹੋਵੇਗਾ, ਜਿੱਥੇ ਕਿ ਵਿਊਅਰ ਵਿਊਅਰ ਲਿਖਿਆ ਹੋਇਆ, ਟਾਈਮ ਲਿਖਿਆ ਹੋਇਆ ਵੀ ਕਿੰਨੇ ਟਾਈਮ ਤੋਂ ਇਹ ਵੀਡੀਓ ਹੈ ਜੋ ਮੈਂ ਪਾਈ ਹੋਈ ਆ, ਉਹਦੇ ਥੱਲੇ ਹੀ ਮੈਂ ਜਿਹੜੇ ਨੇ ਲਿੰਕ ਪ੍ਰੋਵਾਈਡ ਕੀਤੇ ਹੋਏ ਨੇ। ਤੁਸੀਂ ਆਰਾਮ ਨਾਲ ਜਾ ਕੇ ਉਹ ਲਿੰਕ ਜੋ ਨੇ ਜੁਆਇਨ ਕਰ ਸਕਦੇ ਹੋ। ਕਈਆਂ ਨੂੰ ਪੰਜਾਬੀ ਨਹੀਂ ਆਉਂਦੀ, ਮੈਂ ਉਹਨਾਂ ਲਈ ਇੰਗਲਿਸ਼ ਵਿੱਚ ਵੀ ਲਿਖ ਦੇਵਾਂਗੀ। ਕਈਆਂ ਨੂੰ ਇੰਗਲਿਸ਼ ਜੋ ਜੇ ਘੱਟ ਆਉਂਦੀ ਹੈ ਤਾਂ ਉਹਨਾਂ ਲਈ ਮੈਂ ਪੰਜਾਬੀ ਵਿੱਚ ਵੀ ਲਿਖ ਦੇਵਾਂਗੀ। ਐਵੇਂ ਦੀ ਕੋਈ ਗੱਲ ਨਹੀਂ। ਜੇ ਕਿਸੇ ਨੂੰ ਕੋਈ ਵੀ ਸਮਝ ਨਹੀਂ ਲੱਗੀ, ਤੁਸੀਂ ਮੈਨੂੰ ਟੈਲੀਗ੍ਰਾਮ, ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ ਜੀ। ਤਾਂ ਇਹ ਵੀਡੀਓ ਸੀ ਜੀ। ਜੇ ਕਿਸੇ ਨੂੰ ਵੀ ਵਧੀਆ ਲੱਗੀ ਹੋਵੇ, ਤੁਸੀਂ ਸ਼ੇਅਰ ਕਰ ਸਕਦੇ ਹੋ ਜੀ, ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋਵੇ। ਆਪਣੇ ਫਰੈਂਡਸ, ਦੋਸਤਾਂ ਨਾਲ ਤੁਸੀਂ ਇਹ ਵੀਡੀਓ ਸਾਂਝੀ ਕਰ ਸਕਦੇ ਹੋ ਜੀ। ਤੇ ਜੇ ਤੁਸੀਂ ਪਹਿਲੀ ਵਾਰ ਇਹ ਚੈਨਲ ਤੇ ਆਏ ਹੋ ਤਾਂ ਤੁਸੀਂ ਚੈਨਲ ਨੂੰ ਆਪਣਾ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਕਿਉਂਕਿ ਤੁਹਾਡੇ ਸਾਹਮਣੇ ਦੇਖੋ, ਮੈਂ ਹਰ ਇੱਕ ਚੀਜ਼ ਦਾ ਪੂਰਾ ਪੂਰਾ ਅਪਡੇਟ ਤੁਹਾਨੂੰ ਦਿੰਨੀ ਆ, ਐਵੇਂ ਦੀ ਕੋਈ ਚੀਜ਼ ਨਹੀਂ ਹੁੰਦੀ ਜਿਹੜੀ ਕਿ ਤੁਹਾਨੂੰ ਸਮਝ ਹੀ ਨਾ ਆਵੇ। ਤਾਂ ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓਜ਼ ਲਾਈਕ ਕਰਿਓ, ਕਮੈਂਟ ਕਰਿਓ ਜੀ। ਤੇ ਜੇ ਕਿਸੇ ਹੋਰ ਲਿੰਕ ਤੇ ਵੀ ਤੁਸੀਂ ਜਾ ਕੇ ਆਪਣਾ WhatsApp, Instagram, Facebook ਤੇ ਵੀ ਆਪਣਾ ਜੁਆਇਨ ਹੋ ਸਕਦੇ ਹੋ ਜੀ। ਧੰਨਵਾਦ ਜੀ।